ਹਾਂਜੀ ਦੋਸਤੋ, ਆਪਾਂ ਪਹੁੰਚੇ ਹਾਂ ਜੀ ਜੋਸ਼ਨ Mobile Point Talwandichaudhrian। ਮੇਰੇ ਫੋਨ ਦੇ ਆਈਫੋਨ ਦੀ ਟੱਚ ਖਰਾਬ ਸੀ ਤੇ ਉਹ ਆਪਾਂ ਆਏ ਪਾਉਣ ਵੀ ਸੇਮਾ ਭਰਾ ਆਪਣਾ ਕੰਮ ਬਹੁਤ ਵਧੀਆ ਕਰਦਾ ਵਾ। ਸਾਰੇ ਪਹੁੰਚੋ ਇੱਥੇ ਮੋਬਾਈਲ ਦਾ ਕੰਮ ਕਰਾਉਣ ਲਈ।
ਮੈਂ ਬਾਅਦ ਚ ਬੋਲੂੰਗਾ।
ਉੱਥੇ ਬੰਦ ਕਰ।
ਹੈ ਸਸਤੀ ਪੈਂਦੀ ਹੈ।
ਮੈਂ ਕਿਹਾ ਦਿਹਾੜੀ ਲਾ ਕੇ ਤੁਸੀਂ ਖਾਓ ਪੀਓ, ਜੋ ਮਰਜ਼ੀ ਕਰੋ, ਸਭ ਕੁਝ ਫੁੱਲ ਕਰ।
ਚੱਲ ਸੁੱਖੇ ਚੱਲੀਏ।
ਮੈਂ ਤਾਂ ਪੀ ਆਇਆ ਤੇ ਤੂੰ ਰਹਿ ਗਿਆ ਵਾ।
ਸੁੱਕਾ ਤੇ ਪੀਆ ਜਿਹਨੂੰ।
ਕਿ ਮੈਂ ਆਪਣਾ ਪੂਰਾ ਕਰ ਰਿਹਾ ਹਿਸਾਬ ਕਿਤਾਬ।
ਹੁਣ ਤੂੰ ਚੱਲ।
ਦਾਣਾ ਪਾਣੀ ਮੇਰਾ ਨਿਬੇੜ ਲਿਆ ਅੱਜ ਮੈਂ ਆਇਆ ਜੀ।
ਆਪਣੇ ਇਸ ਤਰ੍ਹਾਂ ਦੂਜਿਆਂ ਬੜੇ ਬੜੇ ਕੰਟਰੀ ਤੋਂ ਆਪਣੇ ਮਹਿੰਗਾਈ ਘੱਟ ਆ।
ਨਹੀਂ ਭਾਈ, ਉਹ ਪਤਾ ਨਿਊਜ਼ੀਲੈਂਡ ਤੋਂ ਤਾਂ ਬਹੁਤ ਵਧੀਆ ਕੰਟਰੀ ਹੈ ਭਾਈ ਆਸਟ੍ਰੇਲੀਆ
ਇੱਥੋਂ ਜਾਂਦੇ ਬੂਟ ਕੱਪੜੇ ਬਾਹਰ ਕੋਰੀਅਰ ਕਰਕੇ,
ਹਨਾ।
ਹਾਂਜੀ ਹਾਂਜੀ,
ਫਿਰ ਸਸਤੇ, ਫਿਰ ਸਸਤੇ।
ਬਿਲਕੁਲ ਬਿਲਕੁਲ।
ਮੈਂ ਕੈਨੇਡਾ, ਅਮਰੀਕਾ ਨੂੰ ਇੱਥੋਂ ਭੇਜਦੇ ਆ।
ਹਾਂਜੀ।
ਤੇ ਸਾਡੇ ਵਾਲੇ ਇੱਥੇ ਕਿ ਜਿਹੜਾ ਮਹਿੰਗਾਈ ਮਹਿੰਗਾਈ।
ਤੇ ਮੈਂ ਵੇਖ ਕੇ ਮੈਂ ਮੂੰਹ ਰੋਕ ਕੇ ਬੰਨਿਆ, ਮੈਂ ਵੇਖਾਂ ਕੌਣ ਵਾ।
ਅੱਛਾ।
ਤੇ ਉਹਨਾਂ ਵੇਖ ਕੇ ਭਾਈ ਪਰੇ ਨੂੰ ਮੋਟਰਸਾਈਕਲ ਭਜਾ ਲਿਆ। ਤੇ ਬਾਈ ਮੈਂ ਦੁਕਾਨ ਖੋਲ ਲਈ, ਉਹਨਾਂ ਨੂੰ ਦੱਸਿਆ ਬਾਈ ਮੁੰਡੇ ਜਿਹੜੇ ਖੜੇ ਸੀ, ਉਹ ਕਹਿੰਦੇ ਯਾਰ ਭਾਈ ਉਹਨਾਂ ਨੇ ਨਾ ਤੈਨੂੰ ਵੇਖ ਕੇ ਮੋਟਰਸਾਈਕਲ ਰੋਕ ਲਿਆ, ਸਾਨੂੰ ਵੇਖ ਕੇ ਮੋੜਨ ਲੱਗੇ ਸੀ। ਦੋ ਨਿਆਣੇ ਸੀ, ਨਾਲੇ ਚਪੇੜਾਂ ਮਾਰਨੀਆਂ ਨਾਲੇ ਪੈਸੇ ਖੋਹਣੇ ਸੀ।
ਅੱਛਾ।
ਤੜਕੇ 4 ਵਜੇ।
ਟੈਟੂ ਸੇਮ ਇੱਥੋਂ ਬਣਾਇਆ ਵਾ,
ਹਾਂਜੀ ਹਾਂਜੀ, ਇਹ ਕੈਮ ਜਿੰਕ ਵਾਲੇ ਕੋ ਬਣਾਇਆ। ਆਹ ਮੂੰਹ ਵਾਲਾ ਕੰਮ ਕਰਦਾ।
ਨਹੀਂ, ਇਹ ਕੋ ਬਣਾਇਆ ਇੱਥੋਂ?
ਕੈਮ ਜਿੰਕ ਜੋਨ ਵਾਲੇ, ਕੈਮ ਜਿੰਕ ਜੋਨ, ਉਹ ਜਿਹੜਾ ਬੂਰੇ ਕੱਕੇ ਵਾਲਾਂ ਵਾਲਾ,
ਉਹ ਕਿੱਥੇ ਆ?
ਜਿਹੜਾ ਬਹੁਤ ਮਸ਼ਹੂਰ ਹੈ ਇੰਸਟਾਗ੍ਰਾਮ ਤੇ।
ਅੱਛਾ ਅੱਛਾ, ਠੀਕ ਆ ਠੀਕ ਆ, ਹਾਂ।
ਹੂੰ ਛਾਪਾ ਹੀ ਲਾਇਆ ਅੱਜ।
ਉਹ ਜੱਡੀ ਕਾਲੀ ਹਾਈ ਦੀ ਬਾਂਹ ਉਹਨੇ ਵੇਖ ਕੇ ਜਵਾਬ ਦੇ ਦੇਣਾ ਸੀ ਵੀ ਮੇਰੀ ਬਦਨਾਮੀ ਹੁੰਦੀ ਆ। ਤੇਰੇ ਚੱਲ ਜਿੱਦਾਂ ਪੈਲੀ ਪੂਲੀ ਹੈਗੀ ਘੱਟ ਵਾ, ਤੈਨੂੰ ਚੱਲ ਸਰਨਾ ਔਖਾ ਤੇਰਾ, ਤੂੰ ਤੇਰਾ ਮਜਬੂਰੀ ਚ ਮਰਿਆ।
ਹਾਂਜੀ ਹਾਂਜੀ, ਪਤਾ।
ਇਹ ਤਾਂ ਭਾਈ ਮੈਂ ਸ਼ੌਂਕ।
ਭਰਾ ਹੀ ਆ ਆਪਣੇ।
ਉਹਨੇ 20 ਕਿੱਲੇ, 10 10 ਕਿੱਲੇ।
ਆਹੋ, 10 ਇਹਦੇ, 10 ਇਹਦੇ।
ਗਾਣਾ ਸੁਣਾਈਏ
ਹਾਂ ਭੈਣੇ, ਆ ਲੈ ਭਾਈ ਬੰਦਾ ਗਾਂ ਦਾ ਹੀ ਆ ਗਿਆ ਵਾ। ਇਹ ਆਏ ਆਪਣੇ ਭੂਆ ਵਾਲੇ, ਇਹਨਾਂ ਦੇ ਔਨ the support ਗਾਣਾ ਲੈ ਕੇ ਸੋਨੂ ਸੀਧੇ ਵਾਂਗੂ ਗਾ।
ਲੈ ਵੇ।
ਚੱਲ ਪੈ ਸੋਨੂ
ਉਹ ਮੈਂ ਇੰਨਾ
ਸੁਣਾ ਦੇ ਯਾਰ, ਸੁਣਾ ਦੇ।
ਸੀਧੂ ਸਾਲਾ।
ਨਹੀਂ ਨਹੀਂ ਭਾਈ, ਐਵੇਂ ਲੱਗਾ।
ਨਹੀਂ ਨਹੀਂ ਨਹੀਂ, ਭਰਾ ਵਾ ਆਪਣਾ ਭਾਈ,
ਨਹੀਂ, ਉਹ ਆਪਣਾ
ਇਹ ਸੁਣਾ ਯਾਰ।
ਛੋਟਾ ਭਰਾ ਆਪਣਾ, ਨਾ ਨਹੀਂ ਕਰਦਾ।
ਗਾਣਾ ਸੁਣਾ ਦੇ, ਸੋਨੂ ਸੀਧੂ ਦਾ ਨਾਂ ਆਪਣਾ।
ਓਏ ਭਰਾ ਭੂਆ ਵਾਲੇ ਆਪਣੇ ਦੋਵੇਂ ਦੋਵੇਂ। ਹਾਂ, ਮੜਾ ਇੱਕ ਛੱਡ ਇਹਨਾਂ ਤੇ ਔਨ the support ਗਾਣਾ।
ਔਨ the support ਮੈਂ ਸੋਨੂ ਨਹੀਂ ਆ ਨਾ ਜਾਂ ਜੱਟਾ ਟੂਰ ਲਿਆ ਵਾ ਓਏ।
ਤੂੰ ਵੀ ਛੱਡ ਦੇ ਭੂਆ ਵਾਲੇ ਕਰਕੇ ਵੀ ਤਾਂ ਜਿੰਦੇ ਵੀ ਤਾਂ ਛੱਡ ਦੇ ਇੱਕ ਅੱਧਾ।
ਚਾਚੇ ਦੇ ਬਣਾ ਦੇ।
ਮੈਂ ਗਲਤ ਥੋੜੀ ਗਾਣਾ ਨਾ ਚਾਚਾ।
ਨਹੀਂ ਨਹੀਂ, ਛੱਡ ਇੱਕ ਨਾ ਕਿੰਨੇ ਭਾ ਆਉਂਦਾ
ਨਹੀਂ, ਆਪਣਾ ਗਾਣਾ ਸੁਣਾ ਦੇ।
ਆਪਣਾ ਸੁਣਾ ਦੇ। ਨਹੀਂ, ਜਿਹੜਾ ਆਪਣਾ ਹੈਗਾ ਉਹ ਸੁਣਾ।
ਛੱਡ ਬੁਲਾ ਭਾ ਆਪਣਾ ਆਉਂਦਾ ਇੱਕ ਛੱਡ ਇੱਕ ਵਾਰ ਘੈਂਟ ਜਾ ਇਧਰ ਆਉ ਸੁਖੇ ਮੜਾ ਛੱਡ ਕਿੰਦੂ ਘੈਂਟ ਜਾ।
ਆਹੋ, ਯਾਰ ਨੂੰ ਮਾੜਾ ਤੂੰ ਪਿੱਛੇ ਆ ਮਾੜਾ।
ਹੋ ਜਿੱਤਾਂ ਦੇ ਸ਼ਕੀਨ ਬਿੱਲੋ ਦੱਸ ਕਿੱਥੇ ਹਾਰਦੇ ਨੀ, ਨੋਟ ਨੂਟ ਨਹੀਂ ਉਹ ਕੱਲੇ ਜਾਣ ਵੀ ਨੇ ਬਾਹਰ ਦੇ।
ਹੋ ਜਿੱਤਾਂ ਦੇ ਸ਼ੌਕੀਨ ਬਿੱਲੋ ਦੱਸ ਕਿੱਥੇ ਹਾਰਦੇ ਨੀ, ਨੋਟ ਨੂਟ ਨਹੀਂ ਉਹ ਕੱਲੇ ਜਾਨ ਵੀ ਨੇ ਵਾਰਦੇ।
ਰਿਕਾਰਡ ਕਰਾਏ ਗਾਣੇ ਭਾਈ ਬੰਦੇ
ਹੋ ਚੰਗਿਆਂ ਘਰਾਂ ਤੋਂ ਦਿਲਦਾਰ ਇਕੱਠੇ ਹੋਏ ਨੇ, ਹੋ ਬਹਿ ਜਾ ਬਹਿ ਜਾ ਹੋਗੀ ਸਾਡੇ ਯਾਰ ਇਕੱਠੇ ਹੋਏ ਨੇ, ਨੀ ਲਾਲਾ ਲਾਲਾ ਹੋਗੀ
ਵਾਹ ਵਾਹ,
ਹੋ ਗਈ
ਸਾਡੇ
ਵਧੀਆ
ਸਾਡੇ ਯਾਰ ਇਕੱਠੇ।
ਯਾਰ ਇਕੱਠੇ ਹੋਏ ਨੇ। ਆਓ ਦਿਲਾਂ 'ਚ ਦਿਲਾਂ 'ਚ ਪਾਉਣ ਮਹਿਲ ਜੱਟੀਏ ਨੀ, ਦੂਜ ਛੱਡ ਦੇ ਨਾ ਕਰਦੇ ਨਾ ਪਹਿਲ ਜੱਟੀਏ। ਓ ਯਾਰੀ ਹੀ ਕਮਾਈ ਆਪਾਂ ਯਾਰੀ ਹੀ ਕਮਾਉਣੀ ਐ ਨੀ, ਇਹੋ ਲੱਗਾ ਮਿੱਤਰਾਂ ਨੂੰ ਵੈਲ ਜੱਟੀਏ। ਹੋ ਮੇਰੇ ਲਈ ਤਾਂ ਹੀਰਿਆਂ ਦੇ ਹਾਰ ਇਕੱਠੇ ਹੋਏ ਨੇ, ਨੀ ਬਹਿ ਜਾ ਬਹਿ ਜਾ ਹੋਊਗੀ ਸਾਡੇ ਯਾਰ ਇਕੱਠੇ ਹੋਏ ਨੇ, ਨੀ ਲਾਲਾ ਲਾਲਾ ਹੋਊਗੀ ਸਾਡੇ ਯਾਰ ਇਕੱਠੇ ਹੋਏ ਨੇ।
ਗਿੰਦੂ, ਇੱਕ ਵੱਡੇ ਵਾਲਾ ਗਾਣਾ ਉਹ ਬੜਾ ਘੈਂਟ ਭਾਈ ਆ ਇੱਥੇ ਇੱਕ ਹੋਰ ਨਵਾਂ ਭਾਵੇਂ ਨਵੀਂ।
ਵਧੀਆ ਵਧੀਆ ਯਾਰ, ਆ ਵਧੀਆ। ਆ ਜਾ ਕਿੱਥੇ ਆ?
ਗਿੰਦੂ, ਉਹ ਵੀ ਸੁਣਾ।
ਹੋ ਇੱਕ ਗੱਲ ਤੈਨੂੰ ਅੱਜ ਕਹਿਣੀ ਐ, ਕੰਨ ਖੋਲ ਕੇ ਰੱਖ ਯਾਰਾ, ਜੋ ਮੈਨੂੰ ਕਿਸਮਤ ਦੇ ਨਾਲ ਮਿਲਿਆ ਤੂੰ ਅੰਬਰਾਂ ਦਾ ਤਾਰਾ। ਤਾਨੇ ਕਾਤੋਂ ਕੱਸਦਾ ਏ ਕਮਲੇ ਦਿਲ ਡਾਡੇ ਤੇ, ਮੈਂ ਤੈਨੂੰ ਜਾਨ ਗਿਫਟ ਵਿੱਚ ਦੇਣੀ ਐ ਤੇਰੇ ਹੈਪੀ ਬਰਥਡੇ।
ਤੇ ਹੈਪੀ ਬਰਥਡੇ ਭਾਈ, ਬਹੁਤ ਘੈਂਟ ਲੈਂਦਾ।
ਵਾਹ ਵਾਹ ਵਾਹ, ਵਧੀਆ ਯਾਰ, ਬਹੁਤ ਵਧੀਆ।
ਆਪਾਂ ਕਰ ਰਹੇ ਆ ਭਾਜੀ, ਤੇ ਐਲਬਮ ਕੀਤੀ ਹੋਈ ਆ ਤੇ ਹੁਣ ਮੈਂ ਅੱਗੇ ਫੋਟੋਆਂ ਮਿਕਸ ਕਰੂੰਗਾ ਆਪਾਂ
ਨਹੀਂ, ਸੋਹਣੇ ਗਾਣੇ, ਸੋਹਣੇ ਯਾਰ।
ਇਹਨੇ ਤੇਜ਼
ਵਿਹਲੇ ਤੇ।
ਨਾ ਮੈਂ ਕਿਹਾ ਵਧੀਆ ਗਾਣੇ ਯਾਰ।
ਬੰਦ ਨਹੀਂ ਜਾਂਦੇ ਉਧਰ।
ਹੋ ਕਦੇ ਛੋਟੀ ਉੱਤੇ ਲਾਦਾ, ਕਦੇ ਵੱਡੀ ਉੱਤੇ ਲਾਦਾ, ਕਦੇ ਜੁੱਤੀ ਉੱਤੇ ਨੋਟ, ਕਦੇ ਗੱਡੀ ਉੱਤੇ ਲਾਦਾ।
ਬਹੁਤ ਨਾ ਘਟਾਉਣੀ ਪਈ ਬੰਦ।
ਉਹ ਜਿੰਨੇ ਕੁ ਦਾ ਨਖਰਾ ਤੂੰ ਚੱਕੀ ਫਿਰਦੀ ਨੀ, ਉਹ ਤੋਂ ਵੱਧ ਡੱਲ ਯਾਰ ਦੀ ਕਬੱਡੀ ਉੱਤੇ ਲਾਦਾ। ਜੇ ਕੋ ਕਰੂਗਾ ਪਿਆਰ ਆਪਾਂ ਮੋਹ ਵੀ ਕਰਾਂਗੇ, ਆਪਾਂ ਮੋਹ ਵੀ ਕਰਾਂਗੇ, ਆਪਾਂ ਮੋਹ ਵੀ ਕਰਾਂਗੇ। ਅਸੀਂ ਕੀਤੀ ਕੁੜੇ ਹੱਕ ਦੀ ਕਮਾਈ ਹੋਈ ਐ ਨੀ, ਆਪਾਂ ਸ਼ੋਅ ਵੀ ਕਰਾਂਗੇ, ਆਪਾਂ ਸ਼ੋਅ ਵੀ ਕਰਾਂਗੇ। ਤੈਨੂੰ ਲੱਗਣਾ ਤੇਰੇ ਤੇ ਗੱਲ ਲਾਈ ਹੋਈ ਐ ਨੀ, ਆਪਾਂ ਜੋ ਵੀ ਕਰਾਂਗੇ, ਆਪਾਂ ਜੋ ਵੀ ਕਰਾਂਗੇ।
ਹੂੰ
ਉਹ ਬੀਬੀ ਲੱਖ ਹੋਵਾਂ ਚਾਹੇ ਕਾਲੀ ਯਾਰਾਂ ਦੀ ਨਾ ਕੱਟਾਂ, ਮੇਰੀ ਆਦਤ ਪੁਰਾਣੀ ਨੀ ਮੈਂ ਥੁੱਕ ਕੇ ਨਾ ਚੱਟਾਂ। ਉੱਠ ਜਣਾ ਖਣਾ ਦੇਣ ਲੱਗ ਪੈਂਦਾ ਇੱਥੇ ਮੱਤਾਂ ਨੀ, ਮੈਂ ਜ਼ਿੰਦਗੀ ਤੋਂ ਸਿੱਖਿਆ ਏ ਖਾ ਖਾ ਕੇ ਸੱਟਾਂ। ਨਿੱਤ ਸ਼ਾਮ ਨੂੰ ਘਰ ਸ਼ਾਮ ਨੂੰ ਨੋਟਾਂ ਦਾ ਬੈਗ ਭਰ ਕੇ ਲਿਆਵਾਂ, ਬੜੇ ਕਰਦੇ ਨੇ ਨੋਟ ਕੀ ਮੈਂ ਪਾਵਾਂ ਤੇ ਕੀ ਖਾਵਾਂ। ਇੱਥੇ ਬਣੀ ਬਣੀ ਬਿਨਾਂ ਗੱਲੋਂ ਵਿਗੜਿਆ ਜਾਂਦੀ, ਲੋਕੀ ਛੱਡਦੇ ਨੇ ਰਾਹ ਗੱਡੀ ਜਿੱਧਰ ਨੂੰ ਜਾਂਦੀ। ਹੋਇਆ ਬੜਿਆਂ ਨੂੰ ਵਹਿਮ ਗਿੰਦੂ ਮਿੱਟੀ ਹੋ ਗਿਆ ਨੀ, ਪਰ ਕੋਮਲ ਨੂੰ ਪਤਾ ਚਿੱਟੀ ਹੋਈ ਜਾਂਦੀ ਚਾਂਦੀ। ਉਹ ਸਾਡੇ ਲੇਖ ਜਿਹੜੇ ਕਾਲੇ ਚਿੱਟੇ ਉਹ ਵੀ ਕਰਾਂਗੇ ਆਪਾਂ, ਉਹ ਵੀ ਕਰਾਂਗੇ ਆਪਾਂ, ਉਹ ਵੀ ਕਰਾਂਗੇ। ਅਸੀਂ ਕੀਤੀ ਕੁੜੇ ਹੱਕ ਦੀ ਕਮਾਈ ਹੋਈ ਐ ਨੀ, ਆਪਾਂ ਸ਼ੋਅ ਵੀ ਕਰਾਂਗੇ, ਆਪਾਂ ਸ਼ੋਅ ਵੀ ਕਰਾਂਗੇ।
ਉਹ ਵੀ ਕਰਾਂਗੇ ਯਾਰ, ਬਹੁਤ ਵਧੀਆ ਯਾਰ ਜੀ ਯਾਰ, ਬਹੁਤ ਨਹੀਂ ਯਾਰ, ਗਾਣੇ ਬਹੁਤ ਵਧੀਆ ਤੇਰੇ ਯਾਰ।
Thank you.
ਉਧਰ ਮੇਲੇ ਤੇ ਮੈਂ ਸਾਲੇ ਨੂੰ ਆ ਕੇ ਕਿਹਾ ਸੀ।
ਭਾਈ ਕਰਿਓ ਐਪਰੀਸ਼ੀਏਟ ਯਾਰ, ਵਲੌਗ ਪਾ ਗਿਆ ਯਾਰ।
ਨਹੀਂ ਨਹੀਂ ਯਾਰ, ਆਪਾਂ ਤੇ ਬੰਦਾ ਬਹੁਤ ਘੈਂਟ ਹੈ ਯਾਰ।
ਨਹੀਂ ਯਾਰ, ਬਹੁਤ ਵਧੀਆ ਭਰਾ ਤੇਰਾ। ਹਾਂ, ਗਾਣੇ ਜਿੰਨੇ ਸੁਣਾਏ ਤੂੰ ਬਹੁਤ ਵਧੀਆ ਯਾਰ।
ਇਹਨੂੰ ਭਾਈ ਨਾ ਇਹ ਮੈਂ ਦੱਸ, ਉਹ ਯਾਰ ਨਾਂ ਨਹੀਂ ਮੈਨੂੰ ਪਤਾ ਉਹਦਾ, ਬੜਾ ਫੇਮਸ ਹੋਇਆ ਵਾ ਕਿਉਂਕਿ ਉਹਨੂੰ ਉਹਦੇ ਉਹ ਲਿੰਕ ਸੀਗੇ ਉਹਨੂੰ ਵੀ ਬਾਹ ਯਾਰ, ਨਾਂ ਨਹੀਂ ਮੈਨੂੰ ਉਹਦਾ ਪਤਾ, ਮੈਂ ਤੁਹਾਨੂੰ ਦੱਸ ਯਾਦ ਕਰਕੇ ਫੋਨ ਕਰ ਦੂੰ, ਮੈਸੇਜ ਕਰੂ ਭਾਈ ਨੂੰ ਵੀ ਗਾਣਾ ਬੜਾ ਸੋਹਣਾ। ਹੈਲੋ।
ਹਾਂ, ਵੀ ਤਲਵੰਡੀ ਆਇਆ ਤਾਂ ਤਲਵੰਡੀ ਤੋਂ ਟੈਲੈਂਟਡ ਬੰਦੇ ਮਿਲਣਾ।
ਹਾਂ, ਹੁਣ ਬੋਲ ਭਾਈ ਦੇ।
ਪਹਿਲਾਂ ਪੁੱਠੀ ਕੈਂਚੀ ਵਾਲਾ ਮਿਲਣਾ ਮੈਨੂੰ, ਕਾਰਡ ਕੱਢਣ ਵਾਲਾ ਗਾਂ ਵੀ ਸੱਪ ਆ, ਇਹ ਤਲਵੰਡੀ ਆ ਬਾਈ, ਤੇ ਸੱਪ ਹੀ ਮਿਲਣੇ ਤੈਨੂੰ ਸਾਰੇ।
ਹਾਂ, ਨਹੀਂ ਸਹੀ ਗੱਲ। ਇਹ ਤਲਵੰਡੀ ਚੌਧਰੀਆਂ।
ਹਾਂ
ਇਹ ਕੱਲੇ ਕੱਲੇ ਮਹੱਲੇ 'ਚ ਟੈਲੈਂਟ ਆ ਨਾ ਭਾਈ, ਜਿੱਦਾਂ
ਇਹ ਨਾਣਾ ਭਾਜੀ ਆ।
ਹਾਂ, ਵੀ ਤੇ ਸੱਪ ਹੀ ਮਿਲਣੇ ਤੈਨੂੰ ਸਾਰੇ।
ਉਹ ਅਮਰੀਕਾ ਟੈਲੈਂਟ ਜਾਣਦਾ ਵੀ ਡੌਂਕੀ ਲਾਉਂਦਾ ਵਾ, ਸਾਡੇ ਪੁੱਠੀ ਕੈਂਚੀ ਆ।
ਹਾਂ, ਉਹ ਵੀ ਤਲਵੰਡੀ।
ਆਹ
ਆਪਣੇ ਉਧਰ ਮਜਬੀਆਂ ਦੇ ਮਹੱਲੇ ਸ਼ੇਰਾ ਅਮਰੀਕ ਹੁੰਦਾ ਸੀ, ਉਹ ਆਦੇ
ਹਾਂ, ਉਹ ਤਗੜਾ
ਹਾਂ, ਰਾਈਟਰ, ਹਾਂ
ਗਾਣੇ ਲਿਖਦਾ ਹੁੰਦਾ ਹਨਾ
ਰਾਈਟਰ, ਬਾਲੀਵੁੱਡ 'ਚ
ਵਧੀਆ।
ਹਰੇਕ ਮਹੱਲੇ
ਗਿਆ ਗਾਣਾ ਉਹਦਾ,
ਮਿਸ ਪੂਜਾ ਨੇ ਗਾਣੇ ਗਾਏ ਉਹਦੇ।
ਹੁੰਦਾ ਵੀ
ਬਾਲੀਵੁੱਡ 'ਚ ਗਿਆ।
ਹਾਂ,
ਹੈਗਾ ਅਜੇ ਵੀ।
ਹੈਗਾ ਵਾ।
ਹੈਗਾ।
ਨਹੀਂ ਨਹੀਂ,
ਹੁਣ ਚੱਲ ਛੱਡ ਗਿਆ ਕਿ
ਨਹੀਂ, ਉਹਦੇ ਜਾਣੀ ਕਿ ਰਾਈਟਰ ਵਧੀਆ ਸੀ ਉਹ ਵੀ।
ਪ੍ਰੋਫੈਸ਼ਨਲ ਤੌਰ ਤੇ ਨਹੀਂਗਾ ਪ੍ਰੋਫੈਸ਼ਨਲ ਤੌਰ ਤੇ ਨਹੀਂਗਾ ਹੁਣ, ਕਹਿੰਦੇ ਪ੍ਰੋਫੈਸ਼ਨਲ ਆਪਦਾ ਛੱਡਤਾ ਉਹਨੇ।
ਹਾਂ ਹਾਂ
ਹਾਂ
ਮੈਂ ਇਹ ਵੇਖਿਆ ਵੀ ਜਿਹੜਾ ਬੰਦਾ ਭਾਜੀ ਆਪ ਲਿਖਦਾ ਨਾ ਤਾਂ ਆਪ ਗਾਉਂਦਾ, ਉਹ ਟਿਕਿਆ ਰਹਿੰਦਾ ਵਾ।
ਹਾਂ, ਉਹ ਹੁੰਦਾ ਕਾਮਯਾਬ।
ਹਾਂ, ਉਹਦੀ ਲਾਈਫ ਲੰਬੀ ਥੋੜੀ।
ਹਾਂ, ਨਹੀਂ ਤਾਂ ਜਿਹੜਾ ਬੰਦਾ ਆਪ ਨਹੀਂ ਗਾਉਂਦਾ, ਹਾਂ ਲੌਂਗ ਲਾਈਫ ਉਹ ਚੱਲਦੇ।
ਹੂੰ,
ਹੁਣ ਕਰਮਾ ਔਜਲੇ ਹੋਣੀ ਆ, ਚੱਲਦੇ ਆ ਯਾਰ ਭਾਜੀ, ਕਿਉਂਕਿ ਉਹਨਾਂ ਕੋਲ ਆਪ ਲਿਖਦੇ ਆ।
ਚੱਲਦੇ ਆ।
ਹੁਣ ਜੱਸੀ ਗਿੱਲ ਉਹ ਵਿਚਾਰੇ ਪ੍ਰੀਤ ਹਰਪਾਲ ਹੋਣੀ ਆ, ਉਹ ਲਿਖਦੇ ਨਹੀਂ, ਉਹ ਭੈਣ ਸਕੂਟਰ ਤੇ ਆ ਗਏ ਫੇਰ ਦੁਬਾਰਾ।
ਤੀਆਂ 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 ਨਹੀਂ, ਤੇ ਜਾਂ ਫਿਰ ਰਣਜੀਤ ਬਾਵੇ ਵਾਂਗੂ ਜਿਆਦੇ ਸੱਪ ਲੱਭ ਲੋ,
ਹਾਂ, ਜਾਂ
ਨਾ
ਕਾਬਲ ਕੂਬਲ ਜਿਹੜੇ ਉਹ ਲਈ ਫਿਰਦਾ ਲਵਲੀ ਨੂਰ, ਜਾਂ ਜਿਆਦੇ ਸੱਪ ਏਦਾਂ ਲੱਭ ਲੋ।
ਹਾਂ, ਜਿਨ੍ਹਾਂ ਦੇ ਗਾਣੇ ਗਾਏ ਨਹੀਂ ਹੋਣੇ ਹੋਰ ਕੋ।
ਹਾਂ,
ਨਹੀਂ, ਤੁਸੀਂ ਹੁਣ ਨਾਂ ਕੀ ਰੱਖਿਆ ਆਪਣਾ?
ਨਾ,
ਗੈਰੀ ਗਿੰਦੂ ਭਾਈ,
ਮੈਂ ਗੈਰੀ ਗਿੰਦੂ ਭਾਈ ਰੱਖਿਆ ਪੱਕਾ
ਗੈਰੀ।
ਗੈਰੀ ਗਿੰਦੂ ਭਾਈ।
ਗੈਰੀ ਗਿੰਦੂ।
ਗੈਰੀ ਗਿੰਦੂ।
3 ਕੁ ਸਾਲਾਂ 2 ਸਾਲਾਂ ਦੀ ਤੇ ਚੈੱਕ ਕਰਿਓ ਭਾਈ, ਇਹ ਸਾਰੇ ਬੰਦੇ ਮਿਲਿਆ ਕਰਨਗੇ।
ਨਹੀਂ, ਬੰਦੇ ਯਾਰ ਗਾਣੇ ਵਧੀਆ ਯਾਰ ਬੰਦੇ ਦੇ।
ਹਾਂ, ਮਹਾਰਾਜ ਕਰੇ ਸੱਚੇ ਪਾਤਸ਼ਾਹ
ਬਿਲਕੁਲ ਬਿਲਕੁਲ।
ਹੂੰ।
ਵੀ ਲਾਗੇ ਬੰਨੇ ਹਰ ਥਾਂ ਮਿਲੂਗਾ ਇਹ ਬੰਦਾ।
ਹੁਣ ਜਿੱਥੇ ਭਰਾ ਇਹ ਕਹਿ ਦਿੰਦੇ ਉਹ ਜਾ ਭਰਾ ਪਾਣੀ ਦਾ ਭਰ ਕੇ ਲਿਆ।
ਬਾਕੀ ਟੈਲੈਂਟ ਸਾਨੂੰ ਡਿਜ਼ਰਵ ਕਰਦਾ ਵਾ, ਡਿਜ਼ਰਵ ਕਰਦਾ ਬੰਦਾ,
ਨਹੀਂ ਯਾਰ, ਟੈਲੈਂਟ ਹੈਗਾ ਬੰਦੇ 'ਚ ਯਾਰ, ਵਧੀਆ ਗਾਣੇ।
ਹਾਏ ਵੇ ਭਾਜੀ ਵੇਖਣ ਡਿਆ
ਨਹੀਂ, ਪਤਾ ਪਤਾ ਲੱਗ ਜਾਂਦਾ।
ਹੂੰ।
ਅੱਜ, ਭਾਈ ਮੇਰੇ ਵਾਲੀ ਵੇਖੀ ਜਾਂਦੇ।
ਮੈਂ
ਨਹੀਂ ਯਾਰ, ਕਾਮਯਾਬ ਹੋ ਜਾਣਾ ਤੂੰ ਬੰਦਾ ਯਾਰ।
ਪਹਿਲੀ ਵਾਰ ਮੈਨੂੰ ਪਤਾ ਲੱਗਾ,
ਆ ਪਿੰਡ ਦੇ ਬੰਦੇ ਨੇ ਪਹਿਲੀ ਨਹੀਂ ਵੇਖਿਆ ਗਾਉਂਦਾ ਐਦਾਂ
ਨਹੀਂ, ਹਾਂ, ਮੈਂ
ਪਹਿਲੀ ਵਾਰ, ਸਹੀ ਗੱਲ ਆ।
ਵਾ। ਆਹ ਚੱਕਰ ਆ ਵੀ ਰੌਲਾ ਘੱਟ ਆ,
ਹੁਣ ਤੂੰ ਵੇਖ, ਤੇਰਾ ਪਤਾ ਹੀ ਨਹੀਂ ਕਿਸੇ ਨੂੰ ਭਾਜੀ
ਸ਼ੋਅ
ਵੀ ਰੌਲਾ ਘੱਟ
ਨੂੰ।
ਨਹੀਂ ਕਰਦਾ ਯਾਰ ਭਾਜੀ।
ਆ। ਹਾਂ,
ਮੈਂ ਪਿੰਡ 'ਚ ਆਪਾਂ ਮਿਲਦੇ ਰੋਜ਼।
ਹਾਂ,
ਵੀ ਆ ਭਾਈ, ਭਾਈ ਜਿਹੜੀ ਜੋ
ਹਾਂ, ਵੇਖ ਲੈ ਭਾਜੀ ਨੂੰ ਤੈਨੂੰ।
ਨਹੀਂ ਸ਼ੋ ਸ਼ੋ
ਦਿਖਤਾ ਹੈ ਉਹ ਵਿਕਤਾ ਹੈ,
ਹਾਂ,
ਹਾਂ,
ਵੀ ਦਿਖਤਾ ਵਿਕਤਾ ਆ ਵੀ ਸਾਲਾ ਵਸਾਵੇ ਆ ਵੀ ਰੌਲਾ ਘੱਟ ਆ।
ਇਹ ਹੁਣ ਦਿਖਦਾ ਹੀ ਨਹੀਂ ਤੇ ਵਿਕੂ ਕਿੱਦਾਂ?
ਹਾਂ
ਜੇ ਦਿਖੂਗਾ ਤੇ ਵਿਕੂਗਾ।
ਯਾਰ ਮੈਂ ਪਤਾ ਮੇਰੀ ਸੋਚਣੀ ਭਾਜੀ ਇਹ ਵਾ, ਕੰਮ ਬੋਲੇ ਤੁਹਾਡਾ, ਤੁਸੀਂ ਨਾ ਬੋਲੋ।
ਹਾਂ
ਹਾਂ, ਵੈਰੀ ਗੁੱਡ।
ਇਹ ਕਰੋ
ਭਾਈ, ਕੰਮ ਪਤਾ ਕਿਆ ਮੇਰੀ ਯਾਰ, ਜਿਵੇਂ ਜਿਵੇਂ ਤੁਹਾਡਾ ਰੌਲਾ ਪਊਗਾ ਉਵੇਂ ਉਵੇਂ ਕੰਮ ਵਿਕਣਾ।
ਯਾਰ, ਜਿੱਦਾਂ ਮੈਂ ਭਾਜੀ ਹੁਣ ਮੈਂ ਕਹੀ ਮੈਂ ਆਹ ਕੀਤਾ, ਮੈਂ ਆਹ ਕੀਤਾ, ਮੈਂ ਹਜੇ ਕਹਿੰਦਾ ਮੈਂ ਕੁਛ ਨਹੀਂ ਕੀਤਾ ਹੈਗਾ।
ਇਹ ਕਰੋ ਤੇ ਦਿਖਾਓ ਤੇ ਆਪੇ ਲੱਭਣਾ, ਆਪੇ ਦੇਖਣਾ,
ਹਾਂ, ਜਦੋਂ
ਦਿਖਾਉਣਾ ਪੈਣਾ ਮੇਰੀ ਜਾਨ ਯਾਰ।
ਆਪੇ ਦੇਖਣਾ।
ਹੁਣ ਕੋਈ,
ਆਪਣੇ
ਜਿੱਦਾਂ ਯਾਰ
ਹੁਣ ਮੇਰੀ ਗੱਲ ਸੁਣੋ,
ਮੂੰਹ ਨਾ ਕਹੇ
ਸਿੱਧੂ ਦੀ ਗੱਲ ਵਾਲਾ, ਉਹਨੇ ਲੋਹਾ ਮਨਵਾਇਆ ਉਹਦਾ ਯਾਰ ਭਾਈ, ਮਨਵਾਇਆ ਬੰਦੇ ਦਾ ਹਨਾ।
ਕੋਈ ਕੱਪੜੇ ਦੀ ਦੁਕਾਨ ਵਾਲਾ ਸੇਲ ਗਾਹਾਂ ਡਿਸਪਲੇ ਕਰਨ ਆਉਂਦਾ ਵਾ।
ਬੰਦਾ, ਅਗਲਾ ਕਹੇ ਵੀ ਹਾਂ ਯਾਰ, ਆਹ ਗਾਣਾ ਸੁਣਿਆ ਕਿਹਦਾ ਬੰਦੇ ਦਾ।
ਨਹੀਂ ਨਹੀਂ ਭਾਈ, ਜਿੱਦਾਂ ਕੋਈ ਦੁਕਾਨਦਾਰ ਆ ਡਿਸਪਲੇ ਕਰਨ ਆਉਂਦਾ ਆ ਵੀ ਦਿਖਾਉਣਾ ਆ ਉਹਨੇ ਵੀ ਮੇਰੀ ਦੁਕਾਨ ਅੰਦਰ ਆਹ ਕੁਛ ਆ ਵੀ ਤੁਹਾਡੀ ਜੋ
ਹਾਂ ਹਾਂ ਹਾਂ
ਹੁਣ ਕਈ ਬੰਦੇ ਵੇਲੋ ਭਾਜੀ ਦੁਕਾਨਾਂ ਬੰਦ ਕਰਕੇ ਵੀ ਸ਼ਟਰ ਕੰਮ ਲਾ ਕੇ ਕੰਮ ਕਰੀ ਜਾਂਦੇ।
ਦਿਖਤਾ ਵਿਕਦਾ ਆ।
ਉਹ ਕਰਦਾ ਨਾ ਕਪੂਰਥਲੇ ਵਾਲਾ ਬੰਦਾ ਕੰਮ,
ਹਾਂ।
ਹਾਂ, ਕੰਮ ਬੋਲਦਾ ਅਗਲਾ,
ਉਹ ਕੰਮ ਬੋਲਦਾ ਅਗਲੇ ਦਾ, ਅਗਲਾ ਦੱਸਦਾ ਭਾਈ ਉਹਨੇ ਕਰਨਾ ਤੇਰਾ ਕੰਮ।
ਦੇਖੋ, ਪਹਿਲਾਂ ਪਹਿਲਾਂ ਮਾੜਾ ਸ਼ੋਅ ਕਰਨਾ ਪੈਂਦਾ ਨਾ।
ਕਰਨਾ ਪੈਣਾ ਮੇਰੀ ਜਾਨ।
ਨਹੀਂ ਕਰਾਂਗੇ ਭਾਜੀ, ਪਹਿਲਾਂ ਇੱਕ ਪ੍ਰੋਫੈਸ਼ਨਲ ਕਰਕੇ ਨਾ, ਜਿੱਦਾਂ ਵੀਡੀਓ ਮੈਂ ਬਣਾਈ ਹੋਈ ਐ ਚੰਗੀ ਤਰ੍ਹਾਂ।
ਹਾਂ, ਜੇ ਆਪਾਂ ਕਹਿ ਦਈਏ ਨਾ ਵੀ ਆਪਾਂ ਅੰਦਰ ਰਹਿ ਗਏ ਨਾ ਬਣ ਜੂ, ਉਦਾਂ ਨਹੀਂ ਬਣਨਾ।
ਨਹੀਂ ਬੰਨਾ ਹੁਣ,
ਨਹੀਂ ਨਹੀਂ
ਪਹਿਲਾਂ ਦੱਸਣਾ,
ਹੁਣ ਨਹੀਂ, ਹੁਣ ਨਹੀਂ, ਅੱਗੇ
ਭਾਈ, ਹੁਣ
ਪਹਿਲਾਂ ਦੱਸਣਾ,
ਹੁੰਦਾ ਈ।
2 ਕੁ ਮਹੀਨਿਆਂ ਤੱਕ ਕੱਟਾ
ਪਹਿਲਾਂ ਦੱਸਣਾ,
ਦਿਖਾਉਣਾ ਉਹ ਜੋ ਦੇਖਦਾ ਉਹ ਵੇਖਦਾ।
ਕੱਟੀ ਕੱਢ ਦੇਣਾ ਆਪਾਂ ਯਾਰ।
ਹੁਣ ਜਿੰਨੀ ਦੁਨੀਆ ਭਾਈ ਸੱਪ ਆ ਨਾ ਮਗਰਮੱਛ ਆ ਵੀ ਸਾਲਾ ਬਾਹਲਾ ਜ਼ਿਆਦਾ ਦੁਨੀਆ ਗਾਹਾਂ ਆ।
ਪਹਿਲਾਂ ਦਿਖਾਉਣਾ ਪੈਂਦਾ।